ਟਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲੇ ਹੋ ਜਾਣ ਸਾਵਧਾਨ, ਪੁਲਿਸ ਹੋ ਗਈ ਹੈ ਹੋਰ ਵੀ ਸਖਤ। ਸਖਤ ਦਿਸ਼ਾ ਨਿਰਦੇਸ਼ਾਂ ਤੇ ਮੋਗਾ ਦੇ ਬਾਜ਼ਾਰਾਂ ਦੇ ਵਿੱਚ ਪੁਲਿਸ ਕਰ ਰਹੀ ਹੈ ਚੈਕਿੰਗ। ਤਾਂ ਜਿਹੜੇ ਲੋਕ ਟਰੈਫਿਕ ਨਿਯਮਾਂ ਦੀ ਉਲੰਘਣਾ ਕਰਦੇ ਨੇ, ਬਹੁਤ ਹੀ ਨਿਯਮਾਂ ਨੂੰ ਲਾਈਟਲੀ ਲੈਂਦੇ ਨੇ, ਤਾਂ ਉਹ ਹੁਣ ਸਾਵਧਾਨ ਹੋ ਜਾਣ, ਕਿਉਂਕਿ ਮੋਗਾ ਦੇ ਵਿੱਚ ਮੋਗਾ ਟਰੈਫਿਕ ਪੁਲਿਸ ਹੁਣ ਸਖਤ ਹੋ ਚੁੱਕੀ ਹੈ। ਹਰ ਜਗ੍ਹਾ ਬਾਜ਼ਾਰਾਂ ਦੇ ਵਿੱਚ ਚੈਕਿੰਗ ਕਰ ਰਹੀ ਹੈ। ਹੁਣ ਹੈਲਮਟ ਨਾ ਲਗਾਉਣ ਵਾਲੇ, ਵਾਹਨ ਚਲਾਉਂਦੇ ਵਕਤ ਕੰਨ ਦੇ ਨਾਲ ਫੋਨ ਤੇ ਗੱਲ ਕਰਨ ਵਾਲੇ ਅਤੇ ਸੀਟ ਬੈਲਟ ਨਾ ਲਗਾਉਣ ਵਾਲੇ ਅਤੇ ਹੋਰ ਵੀ ਟਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਦੀ ਖੈਰ ਨਹੀਂ। ਪੁਲਿਸ ਹੁਣ ਉਹਨਾਂ ਨੂੰ ਬਖਸ਼ੇਗੀ ਨਹੀਂ ਅਤੇ ਜਿਨ੍ਹਾਂ ਦੀ ਉਮਰ 16 ਸਾਲ ਤੋਂ ਘੱਟ ਹੈ, ਬਿਨਾਂ ਲਾਇਸੈਂਸ ਦੇ ਡਰਾਈਵਿੰਗ ਕਰ ਰਹੇ ਨੇ, ਐਕਟਿਵਾ ਚਲਾ ਰਹੇ ਨੇ, ਉਹਨਾਂ ਦੇ ਵੀ ਪੁਲਿਸ ਵੱਲੋਂ ਚਲਾਨ ਕੱਟੇ ਜਾ ਰਹੇ ਨੇ। ਤਾਂ ਦੱਸ ਦਈਏ ਕਿ ਅੱਜ ਮੋਗਾ ਦੇ ਵਿੱਚ ਚੈਕਿੰਗ ਕੀਤੀ ਗਈ। ਮੋਗਾ ਦੇ ਬਾਜ਼ਾਰਾਂ ਦੇ ਵਿੱਚ ਪੁਲਿਸ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ। ਜੋ ਲੋਕ ਸੀਟ ਬੈਲਟ ਨਹੀਂ ਲਗਾਉਂਦੇ, ਹੈਲਮਟ ਨਹੀਂ ਲਗਾਉਂਦੇ, ਵਾਹਨ ਚਲਾਉਂਦੇ ਵਕਤ ਮੋਬਾਈਲ ਫੋਨ ਤੇ ਗੱਲ ਕਰਦੇ ਨੇ, ਉਹਨਾਂ ਦੇ ਆਨਲਾਈਨ ਚਲਾਨ ਕੱਟੇ ਜਾ ਰਹੇ ਨੇ ਅਤੇ ਜਿਹੜੇ ਬੱਚੇ ਐਕਟਿਵਾ ਚਲਾ ਰਹੇ ਨੇ, ਉਹਨਾਂ ਨੂੰ ਵੀ ਫਿਲਹਾਲ ਪੁਲਿਸ ਵੱਲੋਂ ਧਮਕੀ ਦੇ ਕੇ ਉਹਨਾਂ ਨੂੰ ਸਾਵਧਾਨ ਕਰਕੇ ਛੱਡਿਆ ਜਾ ਰਿਹਾ ਤੇ ਮਾਪਿਆਂ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਉਹ ਬੱਚਿਆਂ ਦੇ ਡਰਾਈਵਿੰਗ ਲਾਇਸੈਂਸ ਜ਼ਰੂਰ ਬਣਾਉਣ। ਜਿਨ੍ਹਾਂ ਦੀ ਉਮਰ 16 ਸਾਲ ਤੋਂ ਉੱਪਰ ਹੈ, ਉਹਨਾਂ ਬੱਚਿਆਂ ਦੇ ਡਰਾਈਵਿੰਗ ਲਾਇਸੈਂਸ ਜ਼ਰੂਰ ਬਣਵਾਏ ਜਾਣ। ਅਤੇ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਟ੍ਰੈਫਿਕ ਡੀਐਸਪੀ ਜੋਰਾ ਸਿੰਘ ਨੇ ਵੀ ਇਸ ਦੌਰਾਨ ਕੀ ਕਿਹਾ, ਆਓ ਸੁਣਦੇ ਹਾਂ।
ਸਰ, ਅੱਜ ਮੋਗਾ ਦੇ ਮੇਨ ਚੌਕ ਦੇ ਵਿੱਚ ਮੋਗਾ ਟ੍ਰੈਫਿਕ ਪੁਲਿਸ ਵੱਲੋਂ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ, ਕੀ ਮੁਹਿੰਮ ਚਲਾਈ ਹੈ?
ਸਾਡੇ ਮਾਨਯੋਗ ਐਸਐਸਪੀ ਸਾਹਿਬ ਮੋਗਾ ਤੇ ਡੀਐਸਪੀ ਟ੍ਰੈਫਿਕ ਮੋਗਾ ਸਰਦਾਰ ਜੋਰਾ ਸਿੰਘ ਜੀ ਕਾਂਗੜਾ ਜੀ ਵੱਲੋਂ ਦਿਸ਼ਾ ਨਿਰਦੇਸ਼ ਹਨ, ਜੋ ਨਵੀਂ ਅਮੈਂਡਮੈਂਟ ਹੋਈ ਆ ਵੀ 18 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੇ ਬਾਈਕ ਨਹੀਂ ਚਲਾਉਣਗੇ ਤੇ ਉਹਨਾਂ ਦੇ ਪੇਰੈਂਟਸ ਨੂੰ 10 ਸਾਲ ਦੀ ਸਜ਼ਾ। ਇਹਦੇ ਬਾਰੇ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ, ਸੀਟ ਬੈਲਟ ਬਾਰੇ ਅਵੇਅਰ ਕਰ ਰਹੇ ਹਾਂ, ਹੈਲਮਟ ਪਾ ਕੇ ਚੱਲੋ। ਐਂਬੂਲੈਂਸਾਂ ਵੀ ਚੈੱਕ ਕੀਤੀਆਂ ਗਈਆਂ, ਜਿਨ੍ਹਾਂ ਦੇ ਡਰਾਈਵਰਾਂ ਦੇ ਵਰਦੀ ਵਗੈਰਾ ਨਹੀਂ ਪਾਈ ਸੀ ਉਹਨਾਂ ਦੇ ਚਲਾਨ ਕੱਟੇ ਗਏ, ਕਾਲੀਆਂ ਫਿਲਮਾਂ ਦੇ ਚਲਾਨ ਕੱਟੇ ਗਏ। ਲੋਕਾਂ ਨੂੰ ਹਦਾਇਤ ਕੀਤੀ ਗਈ ਵੀ ਆਪਣੇ ਵਾਹਨਾਂ ਦੇ ਕਾਗਜ਼ ਪੂਰੇ ਰੱਖੋ, ਆਪਣੇ ਬੱਚਿਆਂ ਨੂੰ ਜੋ 18 ਸਾਲ ਤੋਂ ਘੱਟ ਉਮਰ ਦੇ ਹਨ ਉਹਨਾਂ ਨੂੰ ਬਾਈਕ ਨਾ ਦਿਓ।
ਅੱਜ ਕਿੰਨੇ ਕੁ ਚਲਾਨ ਕੱਟੇ ਗਏ?
ਅੱਜ ਕਰੀਬ 10 ਚਲਾਨ ਕੱਟ ਚੁੱਕੇ ਹਾਂ ਜੀ ਹੁਣ ਤੱਕ।
ਜੋ ਤੁਸੀਂ ਨਵੇਂ ਕਾਨੂੰਨ ਦੀ ਗੱਲ ਕੀਤੀ ਹੈ, ਉਹ ਬਹੁਤ ਜਲਦੀ 1 ਅਗਸਤ ਤੋਂ ਲਾਗੂ ਹੋ ਜਾਣੇ ਨੇ। ਟ੍ਰੈਫਿਕ ਰੂਲ ਦੇ ਨਵੇਂ ਜਿਹੜੇ ਕਾਨੂੰਨ ਨੇ, ਇਹ ਮਾਨਯੋਗ ਡੀਜੀਪੀ ਸਾਹਿਬ, ਮਾਨਯੋਗ ਸਾਡੇ ਸੀਨੀਅਰ ਕਪਤਾਨ ਪੁਲਿਸ ਮੋਗਾ ਐਸਐਸਪੀ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਥੱਲੇ ਅਸੀਂ ਟ੍ਰੈਫਿਕ ਦਾ ਪੁਰਜ਼ੋਰ ਇਹ ਆਪਣਾ ਕੰਮ ਚਲਾ ਰਹੇ ਹਾਂ। ਤੇ ਜਿਹੜੇ ਵੀ ਹੁਣ ਨਵੇਂ ਕਾਨੂੰਨ ਦੇ ਵਿੱਚ ਜੋ ਬੱਚੇ ਅੰਡਰਏਜ ਨੇ, 18 ਸਾਲ ਤੋਂ ਘੱਟ ਉਮਰ ਹੈ ਜਿਨ੍ਹਾਂ ਦੀ, ਉਹ ਜੇ ਕੋਈ ਦੋ ਪਹੀਆ ਵਾਹਨ ਜਾਂ ਚਾਰ ਪਹੀਆ ਵਾਹਨ ਚਲਾਉਂਦਾ ਫੜਿਆ ਜਾਂਦਾ ਤਾਂ ਉਹਨਾਂ ਤੇ ਪੂਰੀ ਸਖਤ ਕਾਰਵਾਈ ਹੋਊਗੀ ਤੇ ਨਾਲ ਉਹਨਾਂ ਦੇ ਮਾਂ-ਬਾਪ ਦੇ ਨਾਲ ਉਹ ਵੀ ਇਨਵੋਲਵ ਹੋਣਗੇ, ਉਹਨਾਂ ਦੇ ਨਾਲ ਕਾਰਵਾਈ ਹੋਏਗੀ ਉਹਨਾਂ ਤੇ।
ਨਵੇਂ ਅਮੈਂਡਮੈਂਟ ਹੈਗਾ ਕਿ ਜੇਕਰ ਬੱਚੇ ਦੇ ਕੋਲੋਂ ਕੋਈ ਹਾਦਸਾ ਹੋ ਜਾਂਦਾ ਹੈਗਾ, ਚਾਹੇ ਉਹ ਟੂ ਵੀਲਰ ਹੈ, ਚਾਹੇ ਉਹ ਫੋਰ ਵੀਲਰ ਹੈ, ਤੇ ਉਹਦੀ ਕਾਰਵਾਈ ਉਹਦੇ ਪੇਰੈਂਟਸ ਤੇ ਵੀ ਹੋਏਗੀ?
ਬਿਲਕੁਲ ਜੀ, ਅਗਰ ਕੋਈ ਪੇਰੈਂਟਸ ਆਪਣੇ ਅੰਡਰਏਜ ਬੱਚੇ ਨੂੰ ਕੋਈ ਆਪਣੇ ਘਰੋਂ ਕੋਈ ਵਹੀਕਲ ਦਿੰਦੇ ਨੇ ਤੇ ਉਹ ਕੋਈ ਹਾਦਸਾ ਹੋ ਜਾਂਦਾ, ਅੱਗੇ ਜਾ ਕੇ ਹਾਦਸਾ ਕਰ ਦਿੰਦੇ ਆ, ਉਹ ਕਾਰਵਾਈ ਉਹਨਾਂ ਦੇ ਮਾਂ-ਬਾਪ ਦੇ ਖਿਲਾਫ ਕੀਤੀ ਜਾਊਗੀ, ਜਿਹਦੇ ਵਿੱਚ 25,000 ਰੁਪਇਆ ਜੁਰਮਾਨਾ ਤੇ ਸਜ਼ਾ ਵੀ ਸ਼ਾਮਲ ਹੈ ਜੀ। ਗੇਅਰ ਵਾਲੇ ਜੋ ਵਹੀਕਲ ਨੇ, ਐਕਟਿਵਾ ਵਗੈਰਾ ਜਿਹੜਾ ਹੈਗਾ, ਉਹ 16 ਸਾਲ ਦੇ ਬੱਚੇ ਨੂੰ ਉਹਨਾਂ ਦਾ ਲਾਇਸੈਂਸ ਪ੍ਰੋਵਾਈਡ ਗਵਰਨਮੈਂਟ ਕਰ ਰਹੀ ਹੈ, ਉਹ ਬਿਨਾਂ ਗੇਅਰ ਵਾਲੇ ਚਲਾ ਸਕਦੀ ਹੈ, ਬਟ ਉਹ ਜਿਸ ਵਿੱਚ ਮੋਟਰਸਾਈਕਲ ਜਾਂ ਗੇਅਰ ਜਿਸ ਵਿੱਚ ਲੱਗੇ ਆ, ਉਹ ਵਹੀਕਲ ਉਹ ਨਹੀਂ ਚਲਾ ਸਕਦੇ। ਹੁੰਦਾ ਜੀ, ਉਹ ਹਾਦਸੇ ਵੀ ਹੁੰਦੇ ਆ ਉਹਨਾਂ ਨੂੰ, ਜੇ ਕੋਈ ਬੱਚੇ ਉਹਨਾਂ ਦੇ ਵੱਡੇ ਵਹੀਕਲ ਜਿੱਦਾਂ ਬੁਲਟ ਮੋਟਰਸਾਈਕਲ ਹੈ, ਉਹ ਘਰੋਂ ਲੈ ਕੇ ਨਿਕਲਦੇ ਨੇ, ਉਹਨਾਂ ਤੇ ਸਟੰਟ ਵਗੈਰਾ ਕਰਦੇ ਨੇ ਤੇ ਉਹ ਅਕਸਰ ਹੀ ਦੇਖਦੇ ਆ ਵੀ ਉਹ ਹਾਦਸਾ ਹੋ ਜਾਂਦਾ ਤੇ ਉਹ ਇੱਕ ਛੋਟੀ ਜਿਹੀ ਇੱਕ ਸਟੰਟ ਕਰਦੇ ਕਰਦੇ ਇੱਕ ਬਹੁਤ ਵੱਡਾ ਹਾਦਸਾ ਹੋ ਜਾਂਦਾ ਜੀ। ਮੈਂ ਇਹ ਸਾਰਾ ਆਪਣੇ ਮੋਗਾ ਨਿਵਾਸੀਆਂ ਨੂੰ ਇਹ ਅਪੀਲ ਕਰਦਾ ਕਿ ਬਹੁਤ ਦੇਖਿਆ ਗਿਆ, ਦੇਖਣ ਵਿੱਚ ਆਉਂਦਾ ਹੈ ਕਿ ਲੋਕ ਆਪਣੇ ਛੋਟੇ ਜਿਹੇ ਬੱਚੇ ਨੂੰ ਜਾਂ ਤਾਂ ਮੋਟਰਸਾਈਕਲ ਦੇ ਅੱਗੇ ਟੈਂਕੀ ਦੇ ਉੱਪਰ ਉੱਥੇ ਬਿਠਾ ਲੈਂਦੇ ਜਾਂ ਪਿੱਛੇ ਖੜ੍ਹਾ ਕਰ ਲੈਂਦੇ ਨੇ। ਮੈਂ ਉਹਨਾਂ ਨੂੰ ਅਪੀਲ ਕਰਦਾ ਸਾਰਿਆਂ ਨੂੰ ਵੀ ਇਸ ਤਰ੍ਹਾਂ ਦੇ ਆਪਣੇ ਪਰਿਵਾਰ ਨਾਲ, ਆਪਣੇ ਬੱਚਿਆਂ ਨਾਲ ਇਹ ਖਿਲਵਾੜ ਨਾ ਕਰਨ, ਵੀ ਇਸ ਤਰ੍ਹਾਂ ਦਾ ਇਹ ਸਟੰਟਬਾਜ਼ੀ ਬੰਦ ਕਰਨੀ। ਵੈਸੇ ਕਾਫੀ ਪਹਿਲਾਂ ਸਮੇਂ ਤੋਂ ਕਰੀਬ ਸ਼ੁਰੂ ਹੋ ਚੁੱਕੇ ਨੇ, ਲਗਭਗ ਪਿਛਲੇ 6 ਮਹੀਨਿਆਂ ਤੋਂ, ਬਟ ਇਹ ਪੂਰੀ ਤਰ੍ਹਾਂ ਇੰਪਲੀਮੈਂਟ ਨਹੀਂ ਹੋਏ। ਅਸੀਂ ਆਪਣੇ ਆਪਣੇ ਕਰਮਚਾਰੀਆਂ ਨੂੰ ਉਹ ਮਸ਼ੀਨਾਂ ਚਲਾਉਣ ਦੀ ਟ੍ਰੇਨਿੰਗ ਦੇ ਰਹੇ ਹਾਂ ਤੇ ਉਹ ਅਸੀਂ ਹੁਣ ਕੁਝ ਸਮੇਂ ਦੇ ਵਿੱਚ, ਆਉਣ ਵਾਲੇ ਸਮੇਂ 'ਚ ਉਹ ਪੂਰੀ ਪੂਰੀ ਤਰ੍ਹਾਂ ਹੀ ਲਾਗੂ ਕਰ ਦਿਆਂਗੇ ਵੀ ਈ ਚਲਾਨ ਕੀਤੇ ਜਾਇਆ ਕਰਨਗੇ। ਮੇਰੀ ਇਹੀ ਲੋਕਾਂ ਨੂੰ ਅਪੀਲ ਹੈ ਕਿ ਜੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜੋ ਟ੍ਰੈਫਿਕ ਰੂਲ ਹੈ, ਬਹੁਤ ਸਖਤ ਰੂਲ ਹੋ ਗਏ ਨੇ, ਇਹ ਆਪਣੀਆਂ ਕਾਰਾਂ ਦੇ ਵਿੱਚ ਕਾਲੀਆਂ ਫਿਲਮਾਂ ਵਗੈਰਾ ਨਾ ਲਾਉਣ, ਕੋਈ ਸੜਕਾਂ 'ਤੇ ਸਟੰਟ ਨਾ ਕਰਨ ਤੇ ਜੇ ਕੋਈ ਐਂਬੂਲੈਂਸਾਂ ਵਾਲੇ ਮੈਂ ਉਹ ਹੈਗੇ ਵੀਰ ਡਰਾਈਵਰਾਂ ਨੂੰ, ਉਹਨਾਂ ਨੂੰ ਵੀ ਇਹੀ ਅਪੀਲ ਕਰਦੇ ਹਾਂ ਵੀ ਉਹ ਜਦੋਂ ਵੀ ਕਿਤੇ ਕੋਈ ਮਰੀਜ਼ ਲੈ ਕੇ ਜਾਂਦੇ ਆ, ਉਦੋਂ ਹੀ ਆਪਣੇ ਹੂਟਰ ਦੀ ਵਰਤੋਂ ਕਰਨ। ਜੇ ਉਹਨਾਂ ਕੋਲ ਮਰੀਜ਼ ਨਹੀਂ ਹੁੰਦਾ ਤਾਂ ਹੂਟਰ ਦੀ ਵਰਤੋਂ ਨਾ ਕਰਨ। ਆਪਣੇ ਕਾਗਜ਼ ਪੂਰੇ, ਡਾਕੂਮੈਂਟਸ ਉਹ ਪੂਰੇ ਰੱਖਣ ਤੇ ਕੋਈ ਵੀ ਹੋਰ ਕਾਲੀ ਫਿਲਮ ਵਗੈਰਾ ਲਗਾ ਕੇ।